ਸਤਿ ਸ਼੍ਰੀ ਅਕਾਲ ਦੋਸਤੋ, ਬੁੱਟਰ DC cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਇੱਕ ਨਵੀਂ ਜਾਣਕਾਰੀ ਦੇ ਨਾਲ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਜਿਵੇਂ ਕਿ ਆਪਾਂ ਇੱਕ ਕੱਲ੍ਹ ਵੀਡੀਓ ਅਪਲੋਡ ਕਰੀ ਸੀ, ਜਿਸ ਦੇ ਵਿੱਚ ਕਿ ਆਪਾਂ ਤੁਹਾਨੂੰ ਦੱਸਿਆ ਸੀ ਕਿ ਹੁਣ ਤੁਹਾਡੀਆਂ ਨਵੀਆਂ ਐਡਮਿਸ਼ਨਾਂ ਸ਼ੁਰੂ ਹੋ ਚੁੱਕੀਆਂ ਹਨ, ਜਿਸ ਦੇ ਵਿੱਚ ਕਿ ਤੁਹਾਨੂੰ ਸਾਰੇ ਸਰਟੀਫਿਕੇਟਾਂ ਦੀ ਲੋੜ ਪਏਗੀ। ਸੋ ਕੱਲ੍ਹ ਆਪਾਂ ਰੈਜ਼ੀਡੈਂਸ ਦੇ ਸਰਟੀਫਿਕੇਟ ਬਾਰੇ ਤੁਹਾਨੂੰ ਦੱਸਿਆ ਸੀ, ਜਿਸ ਦੀ ਵੀਡੀਓ ਜੇਕਰ ਤੁਸੀਂ ਨਹੀਂ ਵੇਖੀ ਤਾਂ ਉਹ ਵੀਡੀਓ ਤੁਸੀਂ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਅੱਜ ਆਪਾਂ ਤੁਹਾਡੇ ਨਾਲ ਇੱਕ ਨਵੇਂ ਸਰਟੀਫਿਕੇਟ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਜੋ ਕਾਸਟ ਸਰਟੀਫਿਕੇਟ ਦੀ, ਜਿਸ ਦੇ ਵਿੱਚ ਆਪਾਂ ਐਸਸੀ ਕਾਸਟ ਦੇ ਬੱਚਿਆਂ ਦੇ ਲਈ ਅੱਜ ਫਾਰਮ ਕਿਵੇਂ ਅਪਲਾਈ ਕਰਨਾ ਹਨ, ਉਹ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਸੋ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਹੈ। ਸੋ ਇਹ ਹੈ ਆਪਣਾ ਜੀ ਐਸਸੀ ਕਾਸਟ ਦਾ ਸਰਟੀਫਿਕੇਟ ਦਾ ਫਾਰਮ। ਸੋ ਇਸ ਫਾਰਮ ਨੂੰ ਕਿਸ ਤਰ੍ਹਾਂ ਤੁਸੀਂ ਫਿਲ ਕਰਨਾ ਹੈ, ਸੋ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਇੱਥੇ ਤੁਸੀਂ ਆਪਣਾ ਬਲਾਕ ਲਿਖਣਾ ਹੈ, ਜਿਵੇਂ ਕਿ ਤੁਹਾਡਾ ਕੋਈ ਵੀ ਤਹਿਸੀਲ ਹੈ ਜਾਂ ਬਲਾਕ ਹੈ, ਉਹ ਤੁਸੀਂ ਇੱਥੇ ਫਿਲ ਕਰ ਲੈਣਾ ਹੈ। ਉਸ ਤੋਂ ਬਾਅਦ ਜੇਕਰ ਬੱਚੇ ਦੀ ਏਜ 18 ਸਾਲ ਤੋਂ ਪਲੱਸ ਹੈ ਤਾਂ ਇੱਥੇ ਬੱਚੇ ਦਾ ਨਾਮ ਆਏਗਾ ਔਰ ਉਸ ਦਾ ਪਿੰਡ ਆਏਗਾ ਔਰ ਇੱਥੇ ਆਏਗਾ ਖੁਦ। ਔਰ ਜੇਕਰ ਬੱਚੇ ਦੀ ਉਮਰ 18 ਸਾਲ ਤੋਂ ਘੱਟ ਹੈ ਤਾਂ ਇਹ ਫਾਰਮ ਬੱਚੇ ਦੇ ਪਿਤਾ ਵੱਲੋਂ ਭਰਿਆ ਜਾਵੇਗਾ ਜਾਂ ਮਾਤਾ ਵੱਲੋਂ ਭਰਿਆ ਜਾਵੇਗਾ। ਸੋ ਫਿਰ ਤੁਸੀਂ ਸੇਮ ਡਿਟੇਲ ਇਸੇ ਤਰ੍ਹਾਂ ਹੀ ਆਪਣਾ ਨਾਮ ਦੇਖ ਕੇ ਭਰ ਲੈਣੀ ਹੈ ਔਰ ਨੀਚੇ ਬੱਚੇ ਦਾ ਨਾਮ ਆਏਗਾ, ਇੱਥੇ ਤੁਸੀਂ ਜੈਂਡਰ ਸਿਲੈਕਟ ਕਰ ਲੈਣਾ ਹੈ ਔਰ ਉਸ ਤੋਂ ਬਾਅਦ ਤੁਸੀਂ ਇੱਥੇ ਆਪਣੀ ਜਨਮ ਮਿਤੀ ਦਰਜ ਕਰਕੇ ਇੱਥੇ ਖਾਲੀ ਛੱਡ ਦੇਣਾ ਹੈ ਇਸ ਨੂੰ। ਔਰ ਇੱਥੇ ਆਪਣੇ ਪਿੰਡ ਦਾ ਨਾਮ ਲਿਖ ਲਓ ਜਾਂ ਤੁਸੀਂ ਸ਼ਹਿਰ ਵਿੱਚ ਰਹਿੰਦੇ ਹੋ ਤਾਂ ਉੱਥੋਂ ਦਾ ਨਾਮ ਲਿਖ ਲਓ। ਤਾਂ ਔਰ ਨੀਚੇ ਤੁਹਾਡੇ ਪਿਤਾ ਦਾ ਨਾਮ ਔਰ ਮਾਤਾ ਦਾ ਨਾਮ ਔਰ ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਪਿੰਡ ਲਿਖੋਗੇ। ਔਰ ਪਿੰਡ ਦਾ ਐਡਰੈਸ ਲਿਖਣ ਤੋਂ ਬਾਅਦ ਜੇਕਰ ਤੁਸੀਂ ਸ਼ਹਿਰ ਵਿੱਚ ਰਹਿੰਦੇ ਹੋ ਤਾਂ ਸ਼ਹਿਰ ਦਾ ਐਡਰੈਸ ਲਿਖ ਲਿਓ, ਨਹੀਂ ਤਾਂ ਇੱਥੇ ਤੁਸੀਂ ਆਪਣਾ ਪਿੰਨ ਕੋਡ ਦਰਜ ਕਰਨਾ ਹੈ। ਔਰ ਉਸ ਤੋਂ ਬਾਅਦ ਆਪਣਾ ਡਿਸਟ੍ਰਿਕਟ ਦਰਜ ਕਰਕੇ ਇਹਨਾਂ ਕਾਲਮਾਂ ਨੂੰ ਖਾਲੀ ਛੱਡ ਦੇਣਾ ਹੈ ਔਰ ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਫਿਲ ਕਰ ਲੈਣਾ ਹੈ। ਔਰ ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਜ਼ਰੂਰ ਫਿਲ ਕਰਨਾ ਹੈ, ਕਿਉਂਕਿ ਜੇਕਰ ਤੁਸੀਂ ਇਹ ਫਿਲ ਨਹੀਂ ਕਰਦੇ ਤਾਂ ਤੁਹਾਡਾ ਫਾਰਮ ਸਬਮਿਟ ਨਹੀਂ ਹੋਵੇਗਾ। ਔਰ ਉਸ ਤੋਂ ਬਾਅਦ ਆਪਾਂ ਥੱਲੇ ਦੇਖਦੇ ਹਾਂ ਤਾਂ ਇੱਥੇ ਤੁਸੀਂ ਸੇਵਾ ਕੇਂਦਰ 'ਤੇ ਟਿਕ ਕਰਨਾ ਹੈ, ਬਾਕੀ ਕਿਸੇ ਨੂੰ ਕੁਝ ਵੀ ਨਹੀਂ ਕਰਨਾ। ਔਰ ਉਸ ਤੋਂ ਬਾਅਦ ਜਿੱਥੇ ਆਪਣਾ ਲਿਖਿਆ ਹੈ ਧਰਮ, ਤਾਂ ਇੱਥੇ ਤੁਸੀਂ ਆਪਣਾ ਧਰਮ ਫਿਲ ਕਰ ਲੈਣਾ ਹੈ। ਜਿਵੇਂ ਕਿ ਇਸ ਬੱਚੇ ਦਾ ਧਰਮ ਸਿੱਖ ਸੀ, ਆਪਾਂ ਫਿਲ ਕਰ ਦਿੱਤਾ ਹੈ। ਸੋ ਉਸ ਤੋਂ ਬਾਅਦ ਜੋ ਤੁਹਾਡੀ ਕਾਸਟ ਹੈ, ਰਾਏ ਸਿੱਖ ਹੈ, ਮਜਬੀ ਸਿੱਖ ਹੈ ਜਾਂ ਕੁਝ ਹੋਰ ਤੁਹਾਡੀ ਕਾਸਟ ਹੈ, ਤਾਂ ਇੱਥੇ ਤੁਸੀਂ ਉਹ ਫਿਲ ਕਰ ਦੇਣੀ ਹੈ ਔਰ ਉਸ ਤੋਂ ਬਾਅਦ ਇਹਨਾਂ ਕਾਲਮਾਂ ਨੂੰ ਖਾਲੀ ਛੱਡ ਦੇਣਾ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਣਾ ਜੋ ਫਸਟ ਪੇਜ ਹੈ ਜੋ ਤੁਸੀਂ ਫਿਲ ਕਰਨਾ, ਤਾਂ ਇਸ ਦੇ ਉੱਤੇ ਤੁਸੀਂ ਆਪਣੀ ਇੱਕ ਫੋਟੋ ਲਗਾਉਣੀ ਹੈ। ਫੋਟੋ ਲਗਾਉਣ ਤੋਂ ਬਾਅਦ ਉਸ ਫੋਟੋ ਨੂੰ ਤੁਸੀਂ ਅਟੈਸਟਡ ਕਰਵਾਉਣਾ ਹੈ ਆਪਣੇ ਨੰਬਰਦਾਰ ਜਾਂ ਸਰਪੰਚ ਦੇ ਕੋਲੋਂ। ਉਸ ਤੋਂ ਬਾਅਦ ਆਪਾਂ ਪੇਜ ਦੇ ਨੀਚੇ ਵਾਲੀ ਸਾਈਡ 'ਤੇ ਵੀ ਸਰਪੰਚ ਦੇ ਦਸਤਖਤ ਕਰਾਉਣੇ ਹਨ। ਔਰ ਉਸ ਤੋਂ ਬਾਅਦ ਤੁਸੀਂ ਆਪਣੇ ਜੋ ਤੁਹਾਡੇ ਬਲਾਕ ਦੇ ਵਿੱਚ ਜਾਂ ਤਹਿਸੀਲ ਦੇ ਵਿੱਚ ਪਟਵਾਰੀ ਬੈਠਦੇ ਹਨ, ਤਾਂ ਉਹਨਾਂ ਤੋਂ ਤੁਸੀਂ ਇਸ ਫਾਰਮ ਨੂੰ ਸਿਗਨੇਚਰ ਕਰਵਾਉਣਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਪੇਜ ਦੀ, ਜਿਸ ਦੇ ਵਿੱਚ ਕਿ ਆਪਣਾ ਇਸ ਫਾਰਮ ਦੇ ਨਾਲ ਇੱਕ ਸਵੈ ਘੋਸ਼ਣਾ ਪੱਤਰ ਲੱਗਦਾ ਹੈ। ਤਾਂ ਇਹ ਸਵੈ ਘੋਸ਼ਣਾ ਪੱਤਰ ਜੇਕਰ ਬੱਚਾ 18 ਸਾਲ ਤੋਂ ਵੱਧ ਦਾ ਹੈ ਤਾਂ ਬੱਚੇ ਦੇ ਵੱਲੋਂ ਲੱਗੇਗਾ, ਅਗਰ ਜੇਕਰ ਬੱਚਾ 18 ਸਾਲ ਤੋਂ ਘੱਟ ਦਾ ਹੈ ਤਾਂ ਉਸਦੇ ਪਿਤਾ ਵੱਲੋਂ ਇਹ ਫਾਰਮ ਲੱਗੇਗਾ। ਸੋ ਜੇਕਰ ਤੁਸੀਂ ਇਹ ਫਾਰਮ ਸਾਡੇ ਕੋਲੋਂ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਨੂੰ WhatsApp 'ਤੇ ਮੈਸੇਜ ਕਰਕੇ PDF ਇਸ ਦੀ ਪ੍ਰਾਪਤ ਕਰ ਸਕਦੇ ਹੋ।
ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਫਾਰਮ ਜੇਕਰ ਬੱਚੇ ਦੇ ਪਿਤਾ ਵੱਲੋਂ ਜਾਂ ਮਾਤਾ ਵੱਲੋਂ ਭਰਿਆ ਜਾਂਦਾ ਹੈ, ਤਾਂ ਇੱਥੇ ਤੁਸੀਂ ਬੱਚੇ ਦੇ ਮਾਤਾ ਪਿਤਾ ਦਾ ਨਾਮ, ਉਸ ਤੋਂ ਬਾਅਦ ਬੱਚੇ ਦੇ ਮਾਤਾ ਪਿਤਾ ਦੇ ਅੱਗੇ ਮਾਤਾ ਪਿਤਾ ਦਾ ਨਾਮ ਤੁਸੀਂ ਇੱਥੇ ਫਿਲ ਕਰਨਾ ਹੈ ਔਰ ਉਸ ਤੋਂ ਬਾਅਦ ਇੱਥੇ ਤੁਸੀਂ ਐਡਰੈਸ ਫਿਲ ਕਰਕੇ ਇੱਥੇ ਆਪਣਾ ਤੁਸੀਂ ਕਾਸਟ ਲਿਖ ਦੇਣੀ ਹੈ। ਔਰ ਉਸ ਤੋਂ ਬਾਅਦ ਇਹ ਤੁਸੀਂ ਲਿਖਣਾ ਹੈ, ਜੇਕਰ ਤੁਸੀਂ ਖੁਦ ਲਈ ਅਪਲਾਈ ਕਰ ਰਹੇ ਹੋ ਤਾਂ ਫਿਰ ਤੁਸੀਂ ਇੱਥੇ ਖੁਦ ਲਿਖ ਦੇਣਾ ਹੈ। ਜੇਕਰ ਤੁਸੀਂ ਆਪਣੇ ਮਾਤਾ ਪਿਤਾ ਵੱਲੋਂ ਅਪਲਾਈ ਕਰ ਰਹੇ ਹੋ ਤਾਂ ਇੱਥੇ ਤੁਸੀਂ ਲਿਖਣਾ ਹੈ ਵੀ ਮੈਨੂੰ ਆਪਣੇ ਲੜਕੇ ਲਈ ਚਾਹੀਦਾ ਹੈ ਜਾਂ ਆਪਣੀ ਲੜਕੀ ਦੇ ਲਈ ਚਾਹੀਦਾ ਹੈ। ਔਰ ਉਸ ਤੋਂ ਬਾਅਦ ਇਸ ਸਾਈਡ ਤੇ ਤੁਸੀਂ ਦੋਨਾਂ ਸਿਗਨੇਚਰ ਤੇ ਆਪਣੇ ਸਿਗਨੇਚਰ ਕਰਨੇ ਹਨ ਔਰ ਸਵੈ ਘੋਸ਼ਣਾ ਦੇ ਇੱਥੇ ਆਪਣੀ ਫੋਟੋ ਲਗਾ ਕੇ ਉਸ ਦੇ ਉੱਪਰ ਸਰਪੰਚ ਦੇ ਸਿਗਨੇਚਰ ਕਰਵਾਉਣੇ ਹਨ ਔਰ ਇੱਕ ਸਿਗਨੇਚਰ ਤੁਸੀਂ ਸਾਈਡ ਤੇ ਕਰਵਾ ਲੈਣੇ ਹਨ। ਉਸ ਤੋਂ ਬਾਅਦ ਜੋ ਤੀਜੇ ਨੰਬਰ ਦਾ ਆਪਣੇ ਕੋਲ ਪੇਜ ਰਹੇਗਾ, ਇਸ ਤੇ ਤੁਸੀਂ ਆਪਣੇ ਓਨਲੀ ਸਿਗਨੇਚਰ ਕਰਨੇ ਹਨ ਔਰ ਇਸ ਤੇ ਤੁਸੀਂ ਸਰਪੰਚ ਦੇ ਸਿਗਨੇਚਰ ਕਰਵਾਉਣੇ ਹਨ। ਸੋ ਇਹ ਤਿੰਨ ਪੇਜ ਹਨ। ਸੋ ਇਹ ਆਪਣਾ ਤਿੰਨ ਪੇਜਾਂ ਦਾ ਫਾਰਮ ਹੈ ਜੋ ਕਿ SC caste ਦੇ ਸਰਟੀਫਿਕੇਟ ਦੇ ਲਈ ਆਪਾਂ ਫਿਲ ਕਰਨਾ ਤੁਹਾਨੂੰ ਦੱਸਿਆ ਹੈ। ਸੋ I hope ਅੱਜ ਦੀ ਜਾਣਕਾਰੀ ਤੁਹਾਡੇ ਲਈ ਬਹੁਤ ਲਾਭਦਾਇਕ ਹੋਏਗੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਤੱਕ ਸ਼ੇਅਰ ਕਰਿਓ ਤਾਂ ਜੋ ਤੁਹਾਡੇ ਨਾਲ ਨਾਲ ਤੁਹਾਡੇ ਦੋਸਤਾਂ ਮਿੱਤਰਾਂ ਦਾ ਹੀ ਫਾਇਦਾ ਹੋ ਸਕੇ ਔਰ ਉਹ ਵੀ ਆਪਣਾ ਸਰਟੀਫਿਕੇਟ ਦਾ ਫਾਰਮ ਘਰ ਬੈਠੇ ਹੀ ਫਿਲ ਕਰ ਲੈਣ। ਔਰ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਇਹ ਫਾਰਮ ਤੁਸੀਂ ਪੂਰਾ ਫਿਲ ਕਰ ਲੈਂਦੇ ਹੋ ਔਰ ਸਰਪੰਚ ਦੇ ਸਿਗਨੇਚਰ ਕਰਵਾ ਕੇ ਉਸ ਤੋਂ ਬਾਅਦ ਪਟਵਾਰੀ ਦੇ ਸਿਗਨੇਚਰ ਕਰਵਾ ਲੈਂਦੇ ਹੋ, ਤਾਂ ਜਦੋਂ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਾਣਾ ਹੈ ਤਾਂ ਉੱਥੇ ਤੁਸੀਂ ਆਪਣੇ ਕੀ ਕੀ ਡਾਕੂਮੈਂਟ ਲੈ ਕੇ ਜਾਣੇ ਹਨ। ਇੱਕ ਆਧਾਰ ਕਾਰਡ, ਰਾਸ਼ਨ ਕਾਰਡ ਔਰ ਜੇਕਰ ਬੱਚਾ ਪੜ੍ਹਿਆ ਲਿਖਿਆ ਹੈ ਤਾਂ 10ਵੀਂ ਦਾ ਸਰਟੀਫਿਕੇਟ ਔਰ ਉਸ ਦੀ ਕਲਾਸ ਦਾ ਪੰਜਵੀਂ, ਛੇਵੀਂ ਦਾ ਕੋਈ ਵੀ ਸਰਟੀਫਿਕੇਟ ਹੋਵੇ ਤਾਂ ਉਹ ਵੀ ਤੁਸੀਂ ਲਿਜਾ ਕੇ ਸਕਦੇ ਹੋ। ਔਰ ਜੇਕਰ ਬੱਚਾ ਜਾਂ ਉਸਦੇ ਮਾਤਾ ਪਿਤਾ ਨਹੀਂ ਪੜ੍ਹੇ ਲਿਖੇ ਤਾਂ ਉਹ ਆਪਣਾ ਵੋਟਰ ਕਾਰਡ, ਪੈਨ ਕਾਰਡ ਜਾਂ ਆਪਣਾ ਕੋਈ ਡਰਾਈਵਰੀ ਲਾਇਸੈਂਸ ਲੈ ਕੇ ਜਾ ਸਕਦੇ ਹਨ। ਸੋ ਇਹ ਡਾਕੂਮੈਂਟ ਤੁਹਾਨੂੰ ਰਿਕੁਆਇਰਮੈਂਟ ਰਹੇਗੀ। ਸੋ ਮਿਲਦੇ ਰਹਾਂਗੇ ਇਸੇ ਤਰ੍ਹਾਂ ਹੀ ਹੋਰ ਨੌਲੇਜ ਵਾਲੀ ਵੀਡੀਓ ਦੇ ਨਾਲ। ਸੋ ਇਸ ਤਰ੍ਹਾਂ ਦੀ ਨੌਲੇਜ ਵਾਲੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲੇ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਸਾਡੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਔਰ ਮਿਲਦੇ ਹਾਂ ਇਸ ਤਰ੍ਹਾਂ ਦੀ ਨਵੀਂ ਇਨਫੋਰਮੇਟਿਵ ਵੀਡੀਓ ਨਾਲ। Thank you so much.